ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਨੇ ਵਿਵਾਦ ਖੜ੍ਹਾ ਕਰਕੇ ਰੱਖ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਸ੍ਰੀ Guru Nanak Dev Ji ਵਿਸ਼ਨੂੰ ਦਾ ਅਵਤਾਰ ਨੇ। ਇਸ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਖਤ ਇਤਰਾਜ਼ ਪ੍ਰਗਟ ਕੀਤਾ ਹੈ। ਉਹਨਾਂ ਕਿਹਾ ਹੈ ਕਿ ਇਹ ਜੋ ਬਿਆਨ ਦਿੱਤਾ ਗਿਆ ਹੈ, ਇਸ ਦੇ ਤਾਰ ਪਿੱਛੋਂ ਹਿਲਦੇ ਨੇ। ਮੈਂ ਦਰਸ਼ਨ ਸਿੰਘ ਦਰਸ਼ਕ Vishesh Report ਦੇ ਵਿੱਚ ਇਸ ਮਸਲੇ ਦੇ ਉੱਤੇ ਗੱਲਬਾਤ ਕਰਨ ਜਾ ਰਿਹਾ ਹਾਂ ਤੇ ਲਾਲਪੁਰਾ ਉਹਨਾਂ ਦੇ ਬਿਆਨ ਦੇ ਉੱਤੇ ਜਾਂ ਉਹਨਾਂ ਨੇ ਕੀ ਸੋਚ ਕੇ ਇਹ ਬਿਆਨ ਦਿੱਤਾ, ਉਸ ਦੇ ਉੱਤੇ ਸਿੱਖ ਬੁੱਧੀਜੀਵੀਆਂ ਦੇ ਵਿੱਚ, ਸਿੱਖ ਭਾਈਚਾਰੇ ਦੇ ਵਿੱਚ ਕਾਫੀ ਜ਼ਿਆਦਾ ਗੁੱਸਾ ਪੈਦਾ ਹੋ ਗਿਆ। ਉਹਦਾ ਕਾਰਨ ਇਹ ਹੈ ਕਿ ਸਿੱਖ ਕੌਮ ਆਪਣੇ ਆਪ ਨੂੰ ਵੱਖਰੀ ਕੌਮ ਸਮਝਦੀ ਹੈ, ਸਮਝਦੀ ਨਹੀਂ ਹੈ ਵੀ ਹੈ, ਤੇ ਇਸ ਸੰਬੰਧ ਵਿੱਚ ਉਹ ਆਪਣੇ ਆਪ ਨੂੰ ਸਨਾਤਨ ਧਰਮ ਦਾ ਹਿੱਸਾ ਨਹੀਂ ਮੰਨਦੀ, ਜਦ ਕਿ ਆਰ ਐਸ ਐਸ ਜਾਂ ਭਾਰਤੀ ਜਨਤਾ ਪਾਰਟੀ ਦੀ ਮਨਸ਼ਾ ਇਹੀ ਰਹੀ ਹੈ ਕਿ ਕਿਵੇਂ ਨਾ ਕਿਵੇਂ ਸਿੱਖਾਂ ਨੂੰ ਸਨਾਤਨ ਧਰਮ ਦਾ ਹਿੱਸਾ ਦੱਸਿਆ ਜਾਵੇ। ਜੇਕਰ ਕੋਈ ਅਣਜਾਣ ਵਿਅਕਤੀ ਇਸ ਸੰਬੰਧ ਵਿੱਚ ਬਿਆਨਬਾਜ਼ੀ ਕਰਦਾ ਹੈ ਜਾਂ ਇਸ ਤਰ੍ਹਾਂ ਦੀ ਗੱਲ ਕਹਿੰਦਾ ਹੈ, ਤਾਂ ਇਹ ਗੱਲ ਸਮਝ ਆਉਂਦੀ ਹੈ ਕਿ ਉਸ ਨੂੰ ਸਿੱਖੀ ਦਾ ਪਤਾ ਨਹੀਂ ਹੈ ਜਾਂ ਉਸ ਨੂੰ ਸਿੱਖੀ ਬਾਰੇ ਜਾਣਕਾਰੀ ਨਹੀਂ ਹੈ। ਇਕਬਾਲ ਸਿੰਘ ਲਾਲਪੁਰਾ ਬੜੇ ਮਸ਼ਹੂਰ ਪੁਲਿਸ ਅਧਿਕਾਰੀ ਰਹੇ ਨੇ ਤੇ ਇਸ ਸੰਬੰਧ ਵਿੱਚ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਦੋਂ ਉੱਨੀ ਸੌ ਅਠੱਤਰ ਵਿੱਚ ਨਿਰੰਕਾਰੀ ਕਾਂਡ ਵਾਪਰਿਆ ਸੀਗਾ ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗ੍ਰਿਫਤਾਰੀ ਹੋਣੀ ਸੀ। ਤਾਂ ਇਸ ਸੰਬੰਧ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਇੱਕ ਸ਼ਰਤ ਰੱਖੀ ਸੀ ਕਿ ਉਹ ਤਾਂ ਹੀ ਸਰੈਂਡਰ ਕਰਨਗੇ ਜੇਕਰ ਉਹਨਾਂ ਨੂੰ ਸਿੱਖ ਅਫਸਰ ਜਿਨ੍ਹਾਂ ਦਾ ਅੰਮ੍ਰਿਤ ਛਕਿਆ ਹੋਵੇ ਉਹ ਲੈਣ ਵਾਸਤੇ ਆਉਣਗੇ। ਤਾਂ ਉਸ ਸਮੇਂ ਜਿਹੜੇ ਅਫਸਰ ਜਾਂ ਪੁਲਿਸ ਅਫਸਰ ਉੱਥੇ ਪਹੁੰਚੇ ਸੀਗੇ, ਲਾਲਪੁਰਾ ਉਹਨਾਂ ਦੇ ਵਿੱਚੋਂ ਇੱਕ ਸੀਗੇ ਤੇ ਉੱਥੇ ਜਰਨੈਲ ਸਿੰਘ ਚਾਹਲ, ਐਸਡੀਐਮ ਬੀ ਐਸ ਭੁੱਲਰ, ਇਹ ਸਾਰੇ ਅੰਮ੍ਰਿਤਧਾਰੀ ਸਿੱਖ ਸੀਗੇ। ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਗ੍ਰਿਫਤਾਰ ਕਰਨ ਵਾਸਤੇ ਗਏ ਸੀਗੇ। ਤੇ ਇਸ ਤੋਂ ਇਲਾਵਾ ਲਾਲਪੁਰਾ ਦਾ ਜਿਹੜਾ ਪਿਛੋਕੜ ਹੈ ਉਹ ਵੀ ਸਿੱਖੀ ਨਾਲ ਜੁੜਿਆ ਰਿਹਾ ਤੇ ਖੁਦ ਤੁਹਾਨੂੰ ਦੱਸਿਆ ਹੀ ਹੈ ਕਿ ਉਹ ਅੰਮ੍ਰਿਤ ਛਕ ਚੁੱਕੇ ਨੇ। ਅੰਮ੍ਰਿਤ ਅੱਜ ਤੋਂ ਨਹੀਂ, ਜਦੋਂ ਤੋਂ ਉਹ ਉਹਨਾਂ ਨੇ ਸੋਝੀ ਸੰਭਾਲੀ ਹੈ ਉਦੋਂ ਤੋਂ ਉਹ ਅੰਮ੍ਰਿਤਧਾਰੀ ਸਿੱਖ ਨੇ। ਤੇ ਇਸ ਤੋਂ ਇਲਾਵਾ ਉਹਨਾਂ ਨੇ ਤਾਂ ਬਹੁਤ ਸਾਰੀਆਂ ਸਿੱਖ ਧਰਮ ਦੇ ਸੰਬੰਧ ਵਿੱਚ ਕਿਤਾਬਾਂ ਵੀ ਲਿਖੀਆਂ ਨੇ, ਜਿਨ੍ਹਾਂ ਦੇ ਵਿੱਚੋਂ ਜਪੁਜੀ ਸਾਹਿਬ ਇੱਕ ਵਿਚਾਰ, ਗੁਰਬਾਣੀ ਕਥਾ ਵਿਚਾਰ, ਸਾਹਿਬਜ਼ਾਦੇ, ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਕਿਤਾਬਾਂ ਉਹਨਾਂ ਨੇ ਸਿੱਖ ਧਰਮ ਦੇ ਨਾਲ ਸੰਬੰਧਿਤ ਲਿਖੀਆਂ ਨੇ। ਇਹ ਠੀਕ ਹੈ ਕਿ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ, ਇਹ ਇੱਕ ਆਪਣਾ ਵਿਚਾਰ ਹੋ ਸਕਦਾ ਹੈ, ਪਰ ਇਹਦੇ ਨਾਲ ਨਾਲ ਜੇਕਰ ਸਿੱਖੀ ਦੇ ਸੰਬੰਧ ਵਿੱਚ ਕੁਝ ਅਣਜਾਣ ਤੱਥ ਪੇਸ਼ ਕੀਤੇ ਜਾਂਦੇ ਆ ਜਾਂ ਸਿਰਫ ਤੇ ਸਿਰਫ ਆਰ ਐਸ ਐਸ ਨੂੰ ਖੁਸ਼ ਕਰਨ ਵਾਸਤੇ ਜਾਂ ਭਾਜਪਾ ਦੇ ਵੱਡੇ ਲੀਡਰਾਂ ਨੂੰ ਖੁਸ਼ ਕਰਨ ਵਾਸਤੇ ਅਜਿਹਾ ਕੀਤਾ ਜਾਂਦਾ, ਤਾਂ ਇਹ ਬੜਾ ਮੰਦਭਾਗਾ ਹੈ। ਇਸ ਸੰਬੰਧ ਵਿੱਚ ਅਸੀਂ ਸੁਤੰਤਰ ਅਕਾਲੀ ਦਲ ਦੇ ਪ੍ਰਧਾਨ ਪਰਮਜੀਤ ਸਿੰਘ ਸਹੌਲੀ ਵਾਲਾ ਨਾਲ ਗੱਲਬਾਤ ਕੀਤੀ ਹੈ। ਸੁਣੋ ਉਹ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕ ਜੀ,
ਫਤਿਹ ਜੀ, ਫਤਿਹ।
ਜਿਹੜਾ ਤੁਸੀਂ ਇਕਬਾਲ ਸਿੰਘ ਲਾਲਪੁਰੇ ਦੀ ਗੱਲ ਕਰੀ ਹੈ ਨਾ, ਘੱਟ ਗਿਣਤੀ ਕਮਿਸ਼ਨ ਦਾ ਚੇਅਰਮੈਨ
ਜੀ,
ਇਹ ਕੱਲਾ ਲਾਲਪੁਰਾ ਨਹੀਂ ਬੋਲਦਾ। ਲਾਲਪੁਰੇ ਤੋਂ ਪਹਿਲਾਂ ਲੰਮੇ ਅਰਸੇ ਤੋਂ ਲੈ ਕੇ ਆਰ ਐਸ ਐਸ ਤੇ ਬੀਜੇਪੀ ਦਾ ਏਜੰਡਾ ਰਿਹਾ
ਜੀ
ਕਿ ਅਸੀਂ ਸਿੱਖਾਂ ਨੂੰ, ਜਿਹੜਾ ਕਿ ਸਿੱਖ ਇੱਕ ਵੱਖਰੀ ਕੌਮ ਹੈ, ਵੱਖਰਾ ਪਹਿਰਾਵਾ, ਵੱਖਰਾ ਚਿਹਰਾ ਸਾਡੇ ਗੁਰੂ ਨੇ ਸਾਨੂੰ ਦਿੱਤਾ ਹੋਇਆ ਹੈ।
ਜੀ। ਜੀ।
ਇਹ ਇਹਨਾਂ ਦਾ ਬਾਰ-ਬਾਰ ਆਰ ਐਸ ਐਸ ਤੇ ਭਾਜਪਾ ਦਾ ਵੱਡੇ ਪੱਧਰ ਤੇ ਰੌਲਾ ਪਿਆ ਹੋਇਆ ਵੀ ਤੁਸੀਂ ਹਿੰਦੂਆਂ ਦਾ ਇੱਕ ਅੰਗ ਹੋ, ਹਿੰਦੂਆਂ ਦਾ ਇੱਕ ਹਿੱਸਾ ਹੋ, ਤੁਸੀਂ ਸਾਡੇ ਚੋਂ।
ਜੀ।
ਇਹਦਾ ਜਵਾਬ ਪਿੱਛੇ ਪਿਛਲੇ ਲੰਮੇ ਤੁਸੀਂ ਦੇਖੋ ਜੀ, ਜਾ ਕੇ ਜੇ ਬਾਈਕ ਤੇ ਜਾਓ ਨਾ ਜੀ, ਜਦੋਂ ਬਾਦਲ ਤੇ ਭਾਜਪਾ ਇਕੱਠੀ ਸੀ ਉਦੋਂ ਵੀ ਇਹ ਰੌਲਾ ਬਹੁਤ ਵਾਰੀ ਪਿਆ, ਆਰ ਐਸ ਐਸ ਵਾਲਿਆਂ ਤੇ ਬੀਜੇਪੀ ਦੇ ਆਗੂ ਇਹੋ ਜਿਹੀਆਂ ਸਟੇਟਮੈਂਟਾਂ ਦਿੰਦੇ ਰਹੇ।
ਜੀ। ਜੀ।
ਜੇ ਤਾਂ ਉਦੋਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਤਖਤਾਂ ਦੇ ਜਥੇਦਾਰ ਹੁੰਦੇ, ਜਾਗਦੇ ਕਾਇਮ ਹੁੰਦੇ ਕਿ ਜੀ ਇਹ ਤਾਂ ਆਨੰਦਪੁਰ ਦੇ ਮਤੇ 'ਚ ਵੀ ਸਿੱਖ ਇੱਕ ਵੱਖਰੀ ਕੌਮ ਦਾ ਸਾਡਾ ਮਤਾ ਸੀ, ਉਹਦੇ ਤੇ ਅਸੀਂ ਅੱਜ ਵੀ ਜਿਹੜਾ ਵੀ ਲੀਡਰ ਬੋਲਦਾ ਹੈ ਉਹ ਸਿੱਖ ਇੱਕ ਵੱਖਰੀ ਕੌਮ ਦੀ ਗੱਲ ਕਰਦਾ।
ਜੀ। ਹੂੰ। ਹੂੰ ਹੂੰ। ਹੂੰ।
ਜੇ ਵੱਖਰੀ ਕੌਮ ਨਾ ਵੀ ਕਹੀਏ, ਅਸੀਂ ਵੀ ਨਹੀਂ ਆ ਵੀ ਅਸੀਂ ਵੱਖਰੇ ਆ।
ਹੂੰ।
ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ, ਉਹਨਾਂ ਨੇ ਉਹਨਾਂ ਨੂੰ ਉਹਨਾਂ ਦਾ ਜ਼ਬਾਨ ਬੰਦ ਨਹੀਂ ਕਰੀ, ਉਲਟਾ ਜਿਵੇਂ ਅੱਜ ਲਾਲਪੁਰਾ ਉਹਨਾਂ ਦਾ ਚਹੇਤਾ ਬਣ ਕੇ ਬੋਲਦਾ, ਅਨੇਕਾਂ ਹੀ ਦਸਤਾਰਧਾਰੀ ਵੱਡੇ ਪੱਧਰ ਤੇ ਇਹੀ ਕਾਮਾ ਰੌਲੀ ਇਸ ਕਰਕੇ ਪਾ ਰਹੇ ਨੇ ਵੀ ਹਾਏ ਮੇਰੀ ਕੁਰਸੀ ਨਾ ਵਗ ਜੇ, ਕੁਰਸੀ ਯੁੱਧ ਚੱਲਿਆ ਹੋਇਆ ਇਹ ਸਾਰਾ।
ਹੂੰ। ਹੂੰ। ਹੂੰ ਹੂੰ।
ਸਾਡੇ ਤੇ ਜਿਹੜੀਆਂ ਸਿੱਖਾਂ 'ਚ ਕਾਲੀਆਂ ਭੇਡਾਂ ਨੇ, ਇਹ ਇਹ ਇਹੀ ਸਾਡਾ ਬੇੜਾ ਗਰਕ ਕਰਨ ਲੱਗੀਆਂ ਹੋਈਆਂ ਨੇ, ਜਿਹਦੇ ਕਰਕੇ ਦਰਸ਼ਕ ਜੀ ਸਾਨੂੰ ਆਹ ਦਿਨ ਦੇਖਣੇ ਪੈ ਰਹੇ ਨੇ।
ਹੂੰ।
ਜਿਹੜਾ ਉੱਠਦਾ ਉੱਠ ਕੇ ਸਿੱਧਾ ਉਂਗਲ ਸਿੱਖਾਂ ਵੱਲ, ਸਿੱਖ ਕੌਮ ਵੱਲ ਤੇ ਤੇ ਆਪਣੇ ਗੁਰੂ ਸਾਹਿਬਾਨਾਂ ਵੱਲ ਕਰਦਾ।
ਜੀ।
ਇਹੀ ਰੀਜਨ ਹੈ, ਇਹੀ ਕਾਰਨ ਹੈ ਕਿ ਇੱਥੇ ਦੇਹਧਾਰੀਆਂ ਦਾ ਵਧਣਾ, ਦੇਹਧਾਰੀਆਂ ਦਾ ਵੀ ਅਟੈਕ ਸਾਡੇ ਤੇ ਹੀ ਹੋਣਾ, ਸਿੱਖਾਂ ਤੇ, ਇਹ ਇਹ ਬਹੁਤ ਦੁਖਦਾਈ ਹੈ।
ਹੂੰ।
ਜਿਹਨੂੰ ਮੈਂ ਤਾਂ ਕਹਿਣਾ ਵੀ ਪੂਰਜੋ ਨਿੰਦਿਆ ਨਹੀਂ, ਜੇ ਤਖਤ ਦਾ ਜਥੇਦਾਰ ਹੋਰ ਡਾਰਾਂ ਬਣਾ ਮਾਫੀਆਂ ਮੰਗਣ ਜਾਂਦੇ ਨੇ, ਉਹ ਉਹ ਲਾਈਨ 'ਚ ਇਹਨਾਂ ਨੂੰ ਪਿਛਲਿਆਂ ਤੋਂ ਲੈ ਕੇ ਰਿਕਾਰਡ ਕਢਾਉਣ ਵੀ ਕਿਹੜੇ ਲੋਕ ਨੇ ਜਿਹੜੇ ਜਿਹੜੇ ਸਾਨੂੰ ਬਾਰ-ਬਾਰ ਇਹੀ ਇਹੀ ਜਲੀਲ ਕਰਦੇ ਨੇ ਵੀ ਤੁਸੀਂ ਸਾਡੇ ਚੋਂ, ਬਾਰ-ਬਾਰ ਕਹਿੰਦੇ ਨੇ। ਪਰ ਸਾਡਾ ਜਿਹੜਾ ਵੱਖਰਾ ਇਤਿਹਾਸ, ਵੱਖਰੀ ਕੌਮ, ਉਹ ਕਿਸੇ ਤੋਂ ਲੁਕੀ ਨਹੀਂ ਹੈ।
ਜੀ।
ਇੱਕ ਸਹੌਦੀ ਸਾਹਿਬ, ਇਹ ਵੀ ਲੱਗ ਰਿਹਾ ਹੈ ਕਿ ਇਹਦੇ ਪਿੱਛੇ ਕੋਈ ਸਾਜ਼ਿਸ਼ ਤਾਂ ਨਹੀਂ ਚੱਲ ਰਹੀ? ਲਗਾਤਾਰ ਤੁਸੀਂ ਇਹ ਵੀ ਦੇਖਦੇ ਹੋ ਕਿ ਜਿਵੇਂ ਪਿਛਲੇ ਦਿਨੀ ਹਜੂਰ ਸਾਹਿਬ ਵਿਖੇ ਜਿਹੜੇ ਪਤਿਤ ਸਿੱਖ ਨੇ ਤੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਚੁੱਕੇ ਨੇ, ਉਹਨਾਂ ਨੂੰ ਵੀ ਮਾਣ ਸਤਿਕਾਰ ਦਿੱਤਾ ਜਾ ਜਾ ਰਿਹਾ ਹੈ ਤੇ ਸਰੋਪੇ ਭੇਟ ਕੀਤੇ ਜਾ ਰਹੇ ਨੇ।
ਜੀ ਜੀ
ਇਹਦੇ ਪਿੱਛੇ ਵੀ ਇੱਕ ਅਜਿਹਾ ਨਹੀਂ ਲੱਗ ਰਿਹਾ ਕਿ ਅਸਲ ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਸਿੱਖਾਂ ਨੂੰ ਜ਼ਿਆਦਾ ਮਾਣ ਸਤਿਕਾਰ ਦੇ ਰਹੀ ਹੈ ਵੀ ਤਾਂ ਜੋ ਸਿੱਖ ਇਸ ਪਾਰਟੀ ਵੱਲ ਜੁੜੀ ਜਾਣ?
ਜੀ ਤੁਸੀਂ ਇਹ ਦੇਖੋ ਜੀ ਵੀ ਪਾਰਟੀ ਵੱਡੀ ਹੁੰਦੀ ਹੈ ਕਿ ਧਰਮ ਵੱਡਾ ਹੁੰਦਾ?
ਜੀ।
ਅਸੀਂ ਤਾਂ ਧਰਮ ਲਈ ਜਾਨਾਂ ਮਾਰਨ ਵਾਲੇ ਲੋਕ ਆ। ਸਾਡੇ ਤਾਂ ਭਾਈ ਮਨੀ ਸਿੰਘ, ਭਾਰੂ ਭਾਈ ਤਾਰੂ ਸਿੰਘ, ਉਹਨਾਂ ਨੇ ਬੰਦ ਬੰਦ ਕਟਾਤਾ।
ਜੀ।
ਜਿਹੜੇ ਲੋਕ ਅੱਜ ਸਾਨੂੰ ਵੱਖਰੇ ਨਹੀਂ ਮੰਨਦੇ, ਇਹ ਇਹ ਲੋਕ ਆਪਣੇ ਹਿੱਕ ਤੇ ਸਰਾਣੇ ਹੀ ਦੇਖ ਲੈਣ ਵੀ ਗੁਰੂ ਤੇਗ ਬਹਾਦਰ ਹਿੰਦੀ ਚਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ, ਜੇ ਉਹਨਾਂ ਦੀ ਸ਼ਹਾਦਤ ਹੋਈ ਕਿਹਦੇ ਲਈ ਹੋਈ?
ਹੂੰ
ਜੇ ਨਾ ਹੁੰਦੀ ਕਿਹੜੇ ਤੁਸੀਂ ਸਾਡੇ ਨਾਲ ਟੱਕਰਾਂ ਕਿਉਂ ਚੋਰ ਮੋਰੀਓ ਲਈ ਜਾ ਰਹੇ ਹੋ? ਤੁਸੀਂ ਸਾਰਿਆਂ ਨੇ ਮੁਸਲਮਾਨ ਹੋਣਾ ਸੀ, ਤੁਹਾਡੇ ਤਾਂ ਜਨੇਊ ਲਾ ਲਾ ਕੇ ਪੰਡਾਂ ਬੰਨਣ ਲੱਗ ਗਏ ਸੀ, ਫਿਰ ਫੇਰ ਫੇਰ ਕਿਹਨੇ ਰਾਖੀ ਕਰੀ?
ਹੂੰ ਹੂੰ ਹੂੰ
ਜੇ ਅੱਜ ਤੁਸੀਂ ਇਹ ਕਿਰਤ ਘਣ ਨਾ ਬਣੋ, ਮੈਂ ਸਾਡੇ ਹਿੰਦੂ ਭਰਾਵਾਂ ਨੂੰ ਵੀ ਕਹਿਣਾ ਵੀ ਇਹ ਗੁਲਦਸਤਾ ਹਿੰਦੁਸਤਾਨ, ਇਹ ਗੁਲਦਸਤੇ 'ਚ ਨਾ ਤੁਸੀਂ ਕੰਡਿਆਂ ਵਾਲਾ ਕੋਈ ਬੋ ਬੀ ਬੋ ਦੋ ਜਿਹਦੇ ਨਾਲ ਇਹ ਇਹ 'ਚ ਹਾਲਾਤ ਮਾੜੇ ਹੋਣ, ਫਿਰ ਜ਼ਿੰਮੇਵਾਰੀ ਸਾਡੇ ਤੇ ਪਾਉਂਦੇ ਨੇ ਜੀ ਇਹ ਅੱਤਵਾਦੀ ਨੇ ਜੀ, ਇਹ ਵੱਖਵਾਦੀ ਨੇ, ਦੇਸ਼ ਧਰੋਹੀ ਨੇ, ਇਹ ਬਾਹਰ ਬਾਹਰ ਬੈਠੇ ਖਾਲਿਸਤਾਨ ਕਹਿੰਦੇ ਨੇ। ਕੌਣ ਕਹਾਉਂਦਾ? ਇਹ ਲੋਕ ਕਹਾਉਂਦੇ ਨੇ। ਜਦੋਂ ਸਾਡੇ ਸਾਡਾ ਇੱਥੇ ਸਾਰੀਆਂ ਚੀਜ਼ਾਂ ਤੋਂ ਧੱਕੇ ਨਾਲ ਦਾਖਲਤਾਜੀ ਕਰਕੇ ਸਾਡੇ ਤੋਂ ਹੀ ਬੰਦੇ ਖਰੀਦ ਕੇ, ਜਿਵੇਂ ਤੁਸੀਂ ਪਹਿਲਾਂ ਕਹਿ ਰਹੇ ਹੋ ਵੀ ਜਿਹੜੇ ਪਤਿਤ ਸਿੱਖ ਜਿਹੜੇ ਇਹਨਾਂ ਚ ਰਲੇ ਨੇ ਜਾ ਕੇ ਉਹਨਾਂ ਨੂੰ ਵੱਡੀਆਂ ਵੱਡੀਆਂ ਪਦਵੀਆਂ ਦੇਣੀਆਂ, ਮੈਂ ਕਹਿੰਦਾ ਜੀ ਰਾਜਨੀਤੀ ਕਰਨ, ਜੀ ਸਦਕੇ ਕਰਨ, ਸਾਰੀਆਂ ਪਾਰਟੀਆਂ ਕਰਦੀਆਂ ਹੁੰਦੀਆਂ ਨੇ, ਕਾਂਗਰਸ 'ਚ ਵੀ ਕਰਦੇ ਰਹੇ, ਪਰ ਆਹ ਜਿਹੜਾ ਨਵਾਂ ਬੀ ਬੀਜਿਆ ਜਾ ਰਿਹਾ ਇਹ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਗ੍ਰਹਿ ਮੰਤਰੀ ਨੂੰ, ਇਹਨਾਂ ਨੂੰ ਆਰ ਐਸ ਐਸ ਵੀ ਆਪਣੀ ਡਫਲੀ ਵਜਾਈ ਜਾਣ, ਸਾਨੂੰ ਕੀ ਹੈ, ਪਰ ਉਹਨਾਂ ਨੂੰ ਇੱਧਰੋਂ ਸਖਤੀ ਨਾਲ ਇੱਧਰੋਂ ਆਪਣੇ ਬੰਦਿਆਂ ਨੂੰ ਬੰਦ ਕਰਨਾ ਚਾਹੀਦਾ ਵੀ ਜ਼ਬਾਨ ਬੰਦ ਕਰੋ ਕਿ ਸਿੱਖਾਂ ਸਿੱਖਾਂ ਤੇ ਤੁਸੀਂ ਨਾ ਜ਼ਹਿਰ ਉਗਾਲੋ।
ਹੂੰ ਜੀ।
ਜੇ ਇਹ ਸਿੱਖ ਵੱਖਰੇ ਹੁੰਦੇ ਨੇ, ਸਿੱਖਾਂ ਨੂੰ ਤੁਸੀਂ ਧੱਕੇ ਨਾਲ ਧੱਕ ਧੱਕ ਕੇ ਦੂਰ ਭੇਜੋਗੇ ਤਾਂ ਉਹ ਦਿਨ ਦੂਰ ਨਹੀਂ ਜਦੋਂ ਤੁਹਾਡੇ ਫੇਰ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਯਾਦ ਆਉਣਗੇ।
ਪਰ ਸਹੌਦੀ ਸਾਹਿਬ, ਇੱਕ ਗੱਲ ਤਾਂ ਦੇਖੋ ਨਾ, ਇਹਦੇ ਵਿੱਚ ਅਸੀਂ ਕਹਿੰਦੇ ਹਾਂ ਖੋਟਾ ਪੈਸਾ ਆਪਣਾ, ਬਾਣੀਏ ਨੂੰ ਕੀ ਦੋਸ਼, ਇਹ ਤਾਂ ਸਾਡੇ ਆਪਣੇ ਹੀ ਨੇ, ਕੁਹਾੜੇ ਦਾ ਦਸਤਾ ਬਣ ਰਹੇ ਨੇ।
ਜੀ ਇਹ ਅੱਜ ਦੇ ਨਹੀਂ ਬਣ ਰਹੇ ਜੀ, ਇਹ ਤਾਂ ਜਦੋਂ ਜਦੋਂ ਕਾਂਗਰਸ ਨੇ ਵੀ ਹਮਲਾ ਕਰਿਆ ਜੀ, ਜਿਹਦੀ ਡਫਲੀ ਵਜਾ ਕੇ ਇਹ ਰਾਜ ਭਾਗ ਤੇ ਆਏ ਨੇ ਭਾਜਪਾ ਵਾਲੇ, ਪਹਿਲਾਂ ਬਾਦਲ ਕੇ ਆਉਂਦੇ ਰਹੇ, ਕਾਂਗਰਸ ਨੇ ਵੀ ਸਾਡੇ ਸਾਡਿਆਂ ਨੂੰ ਇਹ ਦਸਤਾ ਵਰਤਿਆ, ਸਾਡੇ ਹੀ ਸੀ ਗਿਆਨੀ ਜੀ ਵੀ, ਗਿਆਨੀ ਜੀ ਤੋਂ ਚਾਹੇ ਸਾਇਨ ਧੱਕੇ ਨਾਲ ਜਿਵੇਂ ਮਰਜ਼ੀ ਕਰਾਏ, ਸਾਡੇ ਹੀ ਬੂਟਾ ਸਿੰਘ, ਸਾਡੇ ਹੀ ਗਿਆਨੀ ਜੀ, ਸਾਰੇ ਬੰਦੇ ਸਾਡੇ ਹੀ ਸੀ ਜੀ।
ਹੂੰ ਹੂੰ ਹਾਂ ਹਾਂ
ਜੇ ਬਰਨਾਲੇ ਨੇ ਵੀ ਇੱਥੇ ਬਹਿ ਕੇ ਉਹਨੇ ਉਹਨੇ ਹਰਕਤ ਕੀਤੀ, ਉਹ ਵੀ ਸਾਡੇ ਹੀ ਸੀ।
ਹੂੰ
ਪਹਿਰਾਵਾ ਸਾਡੇ ਵਰਗਾ ਹੁੰਦਾ। ਜੇ ਹੁਣ ਬਾਦਲਾਂ ਬਾਦਲਾਂ ਦੇ ਮੌਕੇ ਗੋਲੀਆਂ ਚੱਲੀਆਂ, ਸ਼ਹਾਦਤਾਂ ਹੋਈਆਂ, ਨਿਰੰਕਾਰੀ ਕਾਂਡ ਹੋਇਆ, ਇਹ ਵੀ ਸਾਡੇ, ਇਹ ਤਾਂ ਉਦੋਂ ਵੀ ਜੱਗੋਂ ਤੇਰਵੀਂ, ਇਹ ਤਾਂ ਰਾਜ ਭਾਗ ਤੇ ਵੀ ਬੈਠੇ ਸੀ, ਐਸ ਜੀ ਪੀ ਸੀ 'ਚ ਵੀ ਬੈਠੇ ਨੇ, ਤਖਤਾਂ ਤੇ ਵੀ ਬੈਠੇ ਨੇ।
ਹੂੰ ਹੂੰ
ਇਹਦੇ ਕਰਕੇ ਸਰਕਾਰਾਂ ਦਾ, ਏਜੰਸੀਆਂ ਦਾ ਕੰਮ ਆ ਕਿ ਹੱਸਦੇ ਵਸਦੇ ਹਿੰਦੁਸਤਾਨ ਨੂੰ ਨਾ ਕਹੀਏ ਆਪਾਂ, ਇਕੱਲੇ ਪੰਜਾਬ ਨੂੰ ਅੱਗਾਂ ਲਾਉਣ ਦੇ ਲਈ ਇਹ ਇਹੋ ਜਿਹੇ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਵਰਤਦੇ ਰਹਿੰਦੇ ਨੇ। ਮੈਂ ਫੇਰ ਉਹੀ ਰਿਪੀਟ ਕਰਦਾ ਕਿ ਇਹ ਸਾਡੇ 'ਚ, ਮੈਂ ਤਾਂ ਪਹਿਲਾਂ ਹੀ ਕਹਿੰਦਾ, ਮੈਂ ਤਾਂ ਸਭ ਦੇ ਕਾਲੀਆਂ ਭੇਡਾਂ ਵਰਤ ਲਿਆ ਜੀ, ਕਿਸੇ ਨੂੰ ਤਕਲੀਫ ਹੋਵੇ ਨਾ ਹੋਵੇ। ਇਹ ਸਾਡੇ 'ਚ ਨੇ, ਸਾਡੇ 'ਚ ਜੇ ਹੈਗੀਆਂ ਤਾਂ ਹੀ ਸਾਨੂੰ ਆ ਦਿੱਕਤਾਂ ਆਉਂਦੀਆਂ ਨੇ।
ਜੀ ਜੀ ਦੇਖੋ, ਇੱਕ ਹੋਰ ਵੀ ਗੱਲ ਹੈ ਕਿ ਭਾਰਤੀ ਜਨਤਾ ਪਾਰਟੀ ਨੇ
ਜੀ।
ਸਿੱਧੇ ਰੂਪ ਦੇ ਵਿੱਚ ਸਿੱਖ ਧਰਮ ਤੇ ਸਿੱਖ ਸਿਆਸਤ ਦੇ ਉੱਤੇ ਗਲਬਾ ਪਾਉਣਾ ਸ਼ੁਰੂ ਕਰਤਾ। ਦਿੱਲੀ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਤੇ ਇਸ ਦਾ ਕਬਜ਼ਾ ਹੋ ਗਿਆ ਅਸਿੱਧੇ ਰੂਪ ਦੇ ਵਿੱਚ, ਹਰਿਆਣੇ ਦੇ ਵਿੱਚ ਇਸ ਦਾ ਕਬਜ਼ਾ ਹੋ ਗਿਆ, ਹਜੂਰ ਸਾਹਿਬ ਦੇ ਉੱਤੇ ਕਬਜ਼ਾ ਹੋਇਆ। ਤੇ ਇਹਦਾ ਮਤਲਬ ਇਹ ਨਹੀਂ ਲੱਗਦਾ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸ਼੍ਰੀ ਅੰਮ੍ਰਿਤਸਰ ਹੈ, ਉਹਦੇ ਉੱਤੇ ਵੀ ਕਬਜ਼ਾ ਕਰਨ ਦੀ ਇੱਕ ਸਾਜ਼ਿਸ਼ ਬਣਾ ਰਹੀ ਹੈ?
ਦਰਸ਼ਕ ਜੀ, ਸਾਡੇ ਗੁਰੂ ਘਰਾਂ ਵੱਲ ਕੋਈ ਅੱਖ ਭਰ ਕੇ ਨਹੀਂ ਝਾਕਦਾ। ਸਾਰੀ ਦੁਨੀਆ ਮੰਨਦੀ ਹੈ ਕਿ ਵੀ ਇੱਥੋਂ ਗੁਰੂ ਦੇ ਲੰਗਰ, ਗੁਰੂ ਰਾਮਦਾਸ ਦਾ ਲੰਗਰ ਦੁਨੀਆ ਭਰ ਦੇ ਚੱਲਦੇ ਨੇ, ਕਿ ਹਰ ਔਖ ਸਮੇਂ ਸਿੱਖ ਨੇ ਜਿਹੜੇ ਚਾਹੇ ਘੱਟ ਗਿਣਤੀ 'ਚ ਨੇ, ਇਹੀ ਖੜਦੇ ਨੇ।
ਜੀ।
ਪਰ ਮੈਨੂੰ ਦੁੱਖ ਨਾਲ ਕਹਿਣਾ ਪੈਂਦਾ, ਮੈਂ ਕੋਈ ਦੁਸ਼ਮਣ ਨਹੀਂ ਕਿਸੇ ਦਾ, ਪਰ ਜਿਹਨਾਂ ਦੇ ਜਿਨ੍ਹਾਂ ਦੀ ਬਦੌਲਤ ਆਰ ਐਸ ਐਸ ਸਾਡੇ 'ਚ ਵੜੀ ਤੇ ਬੀਜੇਪੀ ਸਾਡੇ 'ਚ ਆ ਕੇ ਘੁਸਪੈਠ ਕਰੀ, ਸਾਨੂੰ ਲਾਭ ਲੋਭ ਲਾਲਚ ਜਿਹੜਾ ਅੱਜ ਬੀਬਾ ਹਰਸਿਮਰਤ ਦੀ ਮੈਂ ਸਟੇਟਮੈਂਟ ਪੜ੍ਹ ਰਿਹਾ, ਅੱਜ ਕਿਵੇਂ ਆ ਗਿਆ ਜੀ, ਮੂੰਹੋਂ ਨਿਕਲ ਗਿਆ, ਹੁਣ ਰਾਜ ਭਾਗ ਤੇ ਨਹੀਂ ਹੈਗੇ।
ਹੂੰ ਹੂੰ ਹੂੰ
ਅੱਜ ਕਹਿੰਦੇ ਜੀ ਕਾਂਗਰਸ ਤੇ ਭਾਜਪਾ ਸਾਡੇ ਸਾਡੇ ਲਈ ਤਾਂ ਬਰਾਬਰ ਦੇ ਹੀ ਨੇ।
ਹੂੰ ਹੂੰ
ਅੱਜ ਕਿਵੇਂ ਕਹਿੰਦੇ ਨੇ? ਜੇ ਬਰਾਬਰ ਦੇ ਸੀ, ਅੱਜ ਤੱਕ ਉਹਨਾਂ ਦੇ ਗੁਣ ਗਾਇਨ ਕਰਕੇ ਸਾਰਾ ਕੁਝ ਕਿਉਂ ਉਹਨਾਂ ਨੂੰ ਥਾਲੀ 'ਚ ਪਾ ਕੇ ਦੇਤਾ? ਨਹੀਂ ਉਹਨਾਂ ਦੇ ਤਾਂ ਇੱਥੇ ਪੈਰ ਨਹੀਂ ਲੱਗਦੇ।
ਹੂੰ
ਹੁਣ ਪਾਰਲੀਮੈਂਟ ਸੀਟਾਂ ਦੱਸੋ ਕਿੰਨੀਆਂ ਲੈ ਗਈ, ਕੋਈ ਜਿੱਤਣ ਦਿੱਤਾ?
ਜੀ ਜੀ
ਸਿੱਖਾਂ ਨੂੰ ਆਉਂਦੀਆਂ ਨੇ, ਪੰਜਾਬੀਆਂ ਨੂੰ ਵੋਟਾਂ ਪਾਉਣੀਆਂ ਆਉਂਦੇ ਨੇ ਵੀ ਸਾਡਾ ਰਾਖਾ ਕੌਣ ਹੈ, ਸਾਨੂੰ ਮਾਰਨ ਵਾਲੇ ਸਾਡੇ ਸਾਡੇ ਨੇ। ਅੱਜ ਅਸੀਂ ਵੀ ਜਿਹੜੀਆਂ ਜਥੇਬੰਦੀਆਂ ਨੂੰ ਇਹ ਦੇਸ਼ ਧਰੋਹੀ ਅੱਤਵਾਦੀ ਕਹਿੰਦੇ ਰਹੇ, ਸਾਡੀਆਂ ਕਿਸੇ ਨੂੰ ਗਰਮ ਗਰਮ ਖਿਆਲੀ ਕਹਿੰਦੇ ਰਹੇ, ਮੈਂ ਠੋਕ ਕੇ ਕਹਿਣਾ ਕਿ ਅੱਜ ਵੀ ਜੇ ਗੁਰੂ ਘਰਾਂ ਦੀ ਰਾਖੀ ਕਰਾਂਗੇ ਅਸੀਂ ਕਰਾਂਗੇ, ਸਾਡੇ ਤੋਂ ਗੁਰੂ ਨੇ ਸੇਵਾ ਲੈਣੀ ਆ। ਪਹਿਲਾਂ ਵੀ ਜਿੱਥੇ ਜਿੱਥੇ ਵੀ ਧੱਕੇ ਹੁੰਦੇ ਨੇ ਸਾਡੀਆਂ ਜਥੇਬੰਦੀ ਜਾਂਦੀਆਂ ਨੇ। ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਇਹ ਇਹ ਹਾਲੇ ਵੀ ਜਿਹੜੇ ਹੁਣ ਮਾਫੀਆਂ ਮੰਗਦੇ ਨੇ ਜਾ ਕੇ, ਇਹ ਜਨਤਕ ਕੌਮ ਤੇ ਪੰਥ ਦੀ ਰਖਵਾਲੇ ਤਾਂ ਬਣ ਸਕਦੇ ਨੇ ਜੇ ਇਮਾਨਦਾਰੀ ਨਾਲ ਅਕਾਲ ਤਖਤ ਨੂੰ ਅਕਾਲ ਤਖਤ ਮੰਨਣ।
ਸੋਹਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਵਿਚਾਰ ਪ੍ਰਗਟ ਕੀਤੇ ਤੇ ਆਪਣੀ ਇਹ ਪ੍ਰਤੀਕਿਰਿਆ ਦਿੱਤੀ ਕਿ ਲਾਲਪੁਰਾ ਉਹਨਾਂ ਨੇ ਜੋ ਕੁਝ ਵੀ ਬਿਆਨਬਾਜ਼ੀ ਕੀਤੀ ਹੈ ਉਹ ਮੰਦਭਾਗੀ ਹੈ। ਉਸ ਬਿਆਨ ਦੇ ਕਾਰਨ ਜਿਹੜਾ ਸਿੱਖਾਂ ਦਾ ਨਿਆਰਾਪਣ ਹੈ ਉਸ ਦੇ ਉੱਤੇ ਇੱਕ ਪ੍ਰਸ਼ਨ ਚਿੰਨ੍ਹ ਖੜਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਜੋ ਕਿ ਇਹ ਸਿੱਖ ਸਹਿਣ ਨਹੀਂ ਕਰ ਸਕਦੇ।
ਜੀ ਜੀ।
ਧੰਨਵਾਦ, ਸ਼ੁਕਰੀਆ ਜੀ। ਪਰਮਜੀਤ ਸਿੰਘ ਸਹੌਲੀ ਨਾਲ ਤੁਸੀਂ ਗੱਲਬਾਤ ਸੁਣੀ ਹੈ ਤੇ ਤੁਸੀਂ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਜਿਹੜੇ ਸਿੱਖ ਚਿੰਤਕ ਨੇ ਉਹ ਕਿਸ ਤਰੀਕੇ ਨਾਲ ਮਹਿਸੂਸ ਕਰਦੇ ਨੇ ਜੇਕਰ ਸਿੱਖਾਂ ਨੂੰ ਸਨਾਤਨ ਧਰਮ ਦਾ ਹਿੱਸਾ ਕਿਹਾ ਜਾਂਦਾ ਹੈ। ਇਸ ਤੋਂ ਇਲਾਵਾ ਸਿੱਖ ਪੱਤਰਕਾਰ ਜਸਵੰਤ ਸਿੰਘ ਸਰਹੰਦ ਉਹਨਾਂ ਨਾਲ ਸਾਡੀ ਗੱਲਬਾਤ ਹੋਈ ਹੈ ਤੇ ਉਹਨਾਂ ਨੇ ਕੀ ਪ੍ਰਤੀਕਿਰਿਆ ਦਿੱਤੀ ਹੈ, ਉਹ ਵੀ ਜਰਾ ਸੁਣੋ। ਤੁਸੀਂ Iqbal Singh Lalpura ਉਹਨਾਂ ਦਾ ਜਿਹੜਾ ਬਿਆਨ ਸੁਣਿਆ ਹੈ, ਜਿਹਦੇ ਵਿੱਚ ਉਹਨਾਂ ਕਿਹਾ ਹੈ ਕਿ Guru Nanak Dev Ji ਵਿਸ਼ਨੂੰ ਦਾ ਅਵਤਾਰ ਨੇ, ਇਹਦੇ ਪਿੱਛੇ ਕੀ ਮਨਸ਼ਾ ਤੁਹਾਨੂੰ ਨਜ਼ਰ ਆ ਰਹੀ ਹੈ? ਕਿ ਇਹ ਆਰ ਐਸ ਐਸ ਨੂੰ ਖੁਸ਼ ਕਰਨ ਵਾਸਤੇ ਕੀਤਾ ਗਿਆ ਜਾਂ ਭਾਰਤੀ ਜਨਤਾ ਪਾਰਟੀ ਨੂੰ ਖੁਸ਼ ਕਰਨ ਵਾਸਤੇ ਕਿਹਾ ਗਿਆ?
ਦਰਸ਼ਕ ਜੀ, ਸਮੇਂ-ਸਮੇਂ ਨਾਲ ਨਾ ਸਿੱਖ ਧਰਮ 'ਚ ਜਿਹੜੇ ਕੁਛ ਇਹੋ ਜਿਹੇ ਲੋਕ ਪੈਦਾ ਹੋਏ ਨੇ ਜਿਨ੍ਹਾਂ ਨੂੰ ਕੁਛ ਜਾਤੀ ਗਰਜਾਂ ਨੇ, ਕੁਛ ਉਹਨਾਂ ਦੇ ਆਪਣੇ ਜਾਤੀ ਲਾਭ ਨੇ ਕੁਛ ਲੋਕ ਇਹੋ ਜਿਹੇ ਨੇ ਵੀ ਉਹ ਆਪਣੇ ਧਰਮ ਨੂੰ, ਮੂਲ ਨੂੰ ਛੱਡ ਕੇ ਦੂਏ ਦੇ ਧਰਮ ਵਿੱਚ ਇੰਟਰਫੇਅਰ ਕਰਦੇ ਨੇ।
ਜੀ। ਜੀ।
ਤੇ ਇੰਟਰਫੇਅਰ ਵੀ ਇਹੋ ਜਿਹਾ ਕਰਦੇ ਨੇ, ਉਹ ਉਹਨਾਂ ਦੇ ਮਤਲਬ ਘਿਰਨਾ ਆਉਂਦੀ ਹੈ ਉਹਨਾਂ ਦੇ ਸਿੱਖ ਹੋਣ ਤੇ, ਜਿਸ ਤਰ੍ਹਾਂ ਕਿ ਲਾਲਪੁਰਾ ਜੀ ਨੇ ਬਿਆਨ ਦਿੱਤਾ।
ਜੀ।
ਪਰ ਇਹ ਵਿਸ਼ਨੂੰ ਦਾ ਅਵਤਾਰ ਕਿਵੇਂ ਹੋ ਸਕਦੇ ਨੇ ਉਹ?
ਜੀ। ਜੀ।
Guru Nanak Dev Ji Guru Nanak Dev Ji ਮਹਿਤਾ ਕਾਲੂ ਜੀ ਦੇ ਘਰ ਪੈਦਾ ਹੋਏ ਨੇ, ਉਹਨਾਂ ਨੇ ਅਵਤਾਰ ਲਿਆ ਜੋ ਜਿਸ ਤਰ੍ਹਾਂ ਆਪਣੇ ਹੋਇਆ।
ਜੀ।
ਮਨੁੱਖਤਾ ਦਾ ਧਰਮ ਜਿਹੜਾ ਸਿੱਖ ਧਰਮ ਚੱਲਿਆ, ਜਿਸ ਤਰ੍ਹਾਂ Guru Nanak Dev Ji ਦੇ ਗੱਲ ਕਰੀਏ, ਇੱਕ ਬੜੇ ਕ੍ਰਾਂਤੀਕਾਰੀ, ਇੱਕ ਬੜੇ ਇਨਕਲਾਬੀ, ਇੱਕ ਬਹੁਤ ਹੀ ਸੁਲਝੇ ਹੋਏ ਗੁਰੂ ਹੋਏ ਨੇ ਸਿੱਖ ਧਰਮ ਦੇ, ਜਿਨ੍ਹਾਂ ਨੇ ਸਿੱਖ ਧਰਮ ਦੇ ਬਾਨੀ ਸੀ Guru Nanak Dev Ji.
ਹੂੰ ਹੂੰ ਜੀ।
ਉਹਨਾਂ ਨੇ ਤਾਂ ਛੋਟੀ ਉਮਰ 'ਚ ਜਨੇਊ ਪਹਿਨਣ ਤੋਂ ਹੀ ਨਾ ਇਨਕਾਰ ਕਰ ਦਿੱਤਾ ਸੀ।
ਹੂੰ।
ਦੇਖੋ, ਆਪਾਂ ਲਾਗੇ ਚੱਲੀਏ, ਜਿਹੜੇ ਇਹ ਸਨਾਤਨੀ ਧਰਮ ਦੀ ਪ੍ਰਚਾਰ ਕਰ ਰਹੇ ਨੇ ਸਾਡੇ ਸਿੱਖ ਲੀਡਰ, ਕੁਛ ਸਿੱਖ ਚਿਹਰਿਆਂ 'ਚ, ਸਰੂਪ 'ਚ, ਇਹਨਾਂ ਨੂੰ ਮਾੜਾ ਮੋਟਾ ਦੇਖਣਾ ਚਾਹੀਦਾ।
ਹੂੰ।
ਐਡੇ ਵੱਡੇ ਕੁਰਬਾਨੀਆਂ ਭਰਿਆ ਇਤਿਹਾਸ ਸਾਡਾ ਸਿੱਖ ਧਰਮ ਦਾ।
ਜੀ ਜੀ।
ਸਾਡੇ ਗੁਰੂਆਂ ਸਾਹਿਬ ਬਾਰੇ ਇਹੀਆਂ ਜਿਹੀਆਂ ਗੱਲਾਂ ਕਹਿਣੀਆਂ। ਸਿੱਖ ਇੱਕ ਵੱਖਰੀ ਕੌਮ ਹੈ, ਸਿੱਖ ਇੱਕ ਬੜਾ ਧਰਮ ਜਿਹੜਾ ਸਿੱਖੀ ਧਰਮ ਹੈ ਸਾਡਾ, ਉਹ ਬਹੁਤ ਹੀ ਉਚਾਈਆਂ ਨੂੰ ਛੂੰਹਦਾ, ਜਿਹੜਾ ਲੇਟੈਸਟ ਧਰਮ ਹੈ।
ਹੂੰ ਹੂੰ ਹੂੰ।
ਅਸੀਂ ਆਪਣੀ ਹੋਂਦ ਬਣਾ ਚੁੱਕੇ ਹਾਂ, ਅਸੀਂ ਆਪਣੇ ਘਰ ਬਣਾ ਚੁੱਕੇ ਹਾਂ, ਅਸੀਂ ਸਾਡੇ ਕੋਲ ਆਪਣਾ ਧਰਮ ਗ੍ਰੰਥ ਹੈ।
ਜੀ। ਹੂੰ ਹੂੰ। ਹੂੰ।
ਤੇ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਇਹ ਲੋਕ ਕੁਛ ਆਪਣੇ ਜਿਹੜੇ ਆਪਾਂ ਕਹੀਏ ਮੁਤਅੱਸਿਬ ਲੋਕ, ਕੁਛ ਜਿਹੜੇ ਸਾਡੇ ਵਿੱਚ ਫੁੱਟ ਪੈਦਾ ਕਰਨਾ ਚਾਹੁੰਦੇ ਨੇ, ਸਾਡੇ ਵਿੱਚ ਕੁਛ ਅਜਿਹੀਆਂ ਗੱਲਾਂ ਪੈਦਾ ਕਰਨਾ ਚਾਹੁੰਦੇ ਨੇ ਵੀ ਉਹ ਸਾਨੂੰ ਮਤਲਬ ਡਿਗਰੇਜ ਕਰ ਸਕਣ, ਸਾਨੂੰ ਇਹ ਦੂਸਰੇ ਪਾਸੇ ਨੂੰ ਲਾ ਸਕਣ।
ਹੂੰ।
ਇਹ ਹੁਣ ਇਸ ਟਾਈਮ ਬਿਆਨ ਆਉਣਾ ਇੱਕ ਬਹੁਤ ਬੜੀ ਗੱਲ ਹੈ, ਕਿਉਂਕਿ ਹੁਣੇ ਹੁਣੇ ਰਾਹੁਲ ਗਾਂਧੀ ਅਮਰੀਕਾ 'ਚ ਬਿਆਨ ਦੇ ਕੇ ਹਟੇ ਨੇ, ਜਿਹੜਾ ਸੱਚ ਦੇ ਨੇੜੇ ਸੀ ਉਹ, ਭਾਵੇਂ ਕਿ ਉਹ ਸਿੱਖਾਂ ਦੀ ਉਹਨਾਂ ਨਾਲ ਨਹੀਂ ਬਣਦੀ, ਕਾਂਗਰਸ ਜਮਾਤ ਹੈ, ਪਰ ਇਹਨੂੰ ਵਾਸ਼ ਕਰਨ ਲਈ, ਇਹਨੂੰ ਹੋਰ ਗੱਲ ਕਰਨ ਲਈ, ਇਹਨੂੰ ਕੁਰਾਹੇ ਪਾਉਣ ਲਈ ਗੱਲ ਨੂੰ, ਇਹਨਾਂ ਨੂੰ ਸਿੱਖ, ਸਾਡੇ ਸਿੱਖ ਚਿਹਰੇ ਕਈ ਬੜੇ ਪੱਟ ਰੱਖੇ ਨੇ ਜੋ ਦਿੱਲੀ ਬੈਠੇ ਨੇ।
ਹੂੰ। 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 ਹੂੰ ਹੂੰ। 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 ਹੂੰ ਹੂੰ।
ਇਹ ਬਹੁਤ ਹੀ ਮੰਦਭਾਗੀ ਗੱਲ ਹੈ ਕਿ ਇਹਨਾਂ ਨੂੰ ਸਿੱਖੀ ਬਾਰੇ ਜਾਂ ਗਿਆਨ ਹੋਣਾ ਚਾਹੀਦਾ। Guru Nanak Dev Ji ਇਹਨਾਂ ਦੇ ਹਰਿਦੁਆਰ ਗਏ, ਉਹਨਾਂ ਨੇ ਪਾਣੀ ਆਪਣੇ ਖੇਤਾਂ ਨੂੰ ਦਿੱਤਾ, ਲੋਕ ਸੂਰਜ ਵੱਲ ਦੇ ਰਹੇ ਸੀ।
ਹੂੰ। ਹੂੰ।
ਉਹਨਾਂ ਨੇ ਇੱਕ ਗਿਆਨ ਪੈਦਾ ਕੀਤਾ ਵੀ ਭਾਈ ਜੇ ਤੁਹਾਡਾ ਸੂਰਜ ਤੱਕ ਪਾਣੀ ਜਾ ਸਕਦਾ ਹੈ ਤਾਂ ਮੇਰੇ ਖੇਤਾਂ ਤੱਕ ਮੇਰਾ ਕਿਉਂ ਨਹੀਂ ਜਾ ਸਕਦਾ?
ਹੂੰ ਹੂੰ। ਹੂੰ। ਹੂੰ ਹੂੰ।
Guru Nanak Dev Ji ਨੇ ਤਰਕ ਦੇ ਦੇ ਕੇ ਉਹਨਾਂ ਗੱਲਾਂ ਜਿਹੜੇ ਜਿਹਦੀ ਇਹ ਕਹਿ ਰਹੇ ਨੇ ਬ੍ਰਹਮਾ ਦਾ ਅਵਤਾਰ ਨੇ, ਉਹ ਜਿਹੜੀਆਂ ਕਲਾਕ੍ਰਿਤੀਆਂ ਜਿਹੜੀਆਂ ਉਹ ਆਪਣੇ ਚਮਤਕਾਰ ਦੇ ਉਹਨਾਂ ਨੂੰ ਨਕਾਰਿਆ ਇਹਨਾਂ ਨੇ।
ਹੂੰ।
ਤੇ ਸਿੱਖ ਧਰਮ ਦੇ ਬਾਨੀ ਜਿਹੜੇ ਨੇ Guru Nanak Dev Ji ਨੇ, ਛੋਟੀ ਉਮਰੇ ਬੜੀਆਂ ਇਹੀਆਂ ਜਿਹੀਆਂ ਕੌਤਕ ਦਿਖਾਏ ਨੇ ਜਿਨ੍ਹਾਂ ਨਾਲ ਮਾਨਵਤਾ ਨੂੰ ਸਿੱਧੇ ਰਸਤੇ ਪਾਇਆ।
ਜੀ ਜੀ।
ਇਹ ਭੁੱਲਦੇ ਨੇ ਜਿਨ੍ਹਾਂ ਦਾ ਬ੍ਰਹਮਾ ਦਾ ਨਾਂ ਲੈ ਰਹੇ ਨੇ, ਜਿਨ੍ਹਾਂ ਦੇ ਸਨਾਤਨੀ ਧਰਮ ਦੇ ਇਹ ਮਤਲਬ ਵੀ ਪ੍ਰਚਾਰਕ ਬਣ ਰਹੇ ਨੇ।
ਵਿਸ਼ਨੂੰ ਵਿਸ਼ਨੂੰ ਦਾ ਨਾਂ ਲਿਆ ਜਾ ਰਿਹਾ ਹੈ ਵੀ ਕਿ ਵਿਸ਼ਨੂੰ ਦਾ ਅਵਤਾਰ ਨੇ ਇਹ ਗੁਰੂ ਨਾਨਕ ਦੇਵ।
ਵਿਸ਼ਵ
ਵਿਸ਼ਨੂੰ।
ਵਿਸ਼ਨੂੰ।
ਹਾਂਜੀ ਹਾਂਜੀ ਹਾਂਜੀ।
ਆਹੋ ਜੀ, ਵਿਸ਼ਨੂੰ ਹੀ ਮੈਂ ਉਹੀ ਗੱਲ ਕਹਿ ਰਿਹਾ ਜੀ, ਵਿਸ਼ਨੂੰ ਦੀ ਜਿਹੜੀ ਗੱਲ ਹੈ ਉਹ ਸਨਾਤਨੀ ਧਰਮ ਪ੍ਰਚਾਰ ਦੀ ਹੈ।
ਜੀ ਜੀ।
ਦੇਖੋ, ਜਿਹੜੀਆਂ ਗੱਲਾਂ ਨੇ ਉਹਨਾਂ ਦੇ ਅਵਤਾਰ ਹੋਣਗੇ, ਅਸੀਂ ਨਹੀਂ ਕਹਿੰਦੇ ਨਹੀਂ ਹੋਣਗੇ, ਪਰ ਇੱਥੇ ਆ ਕੇ ਜਿਹੜੀ ਆ ਗੱਲ ਕਰਦੇ ਨੇ, ਇਹ Guru Nanak Dev ਦਾ ਇਤਿਹਾਸ ਤਾਂ ਪੜ੍ਹਨ ਲਾਲਪੁਰਾ ਜੀ ਬੜੇ ਸੂਝਵਾਨ ਨੇ ਤੇ ਉਹ ਪੜ੍ਹਨ।
ਜੀ। ਨਹੀਂ ਨਹੀਂ, ਉਹਨਾਂ ਨੇ ਇਤਿਹਾਸ ਤਾਂ ਪੜ੍ਹਿਆ ਹੋਇਆ ਹੈ, ਉਹਨਾਂ ਨੇ ਬਹੁਤ ਸਾਰੇ ਸਿੱਖੀ ਦੇ ਉੱਤੇ ਕਿਤਾਬਾਂ ਵੀ ਲਿਖੀਆਂ ਹੋਈਆਂ ਨੇ, ਤੇ ਉਹਦੇ ਪਿੱਛੇ ਜਿਹੜੇ ਹੁਣ ਜਾਣਬੁੱਝ ਕੇ ਇਹ ਬਿਆਨ ਦਿੱਤਾ ਜਾ ਰਿਹਾ, ਉਹਦੇ ਪਿੱਛੇ ਕੁਝ ਇਹ ਨਹੀਂ ਲੱਗਦਾ ਕੋਈ ਮਤਲਬ ਉਹਨਾਂ ਦੀ ਆਪਣੀ ਗਰਜ ਹੋ ਸਕਦੀ ਹੈ?
ਬਿਲਕੁਲ ਜੀ, ਮੈਂ ਤੁਹਾਨੂੰ ਪਹਿਲਾਂ ਕਿਹਾ, ਸਾਡੇ ਸਿੱਖ ਨੇ ਸਿੱਖ ਸਰੂਪ 'ਚ ਬੰਦੇ ਨੇ ਕੁਛ ਜੋ ਬੀਜੇਪੀ 'ਚ ਚਲੇ ਗਏ ਨੇ, ਜੋ ਦੂਜੀਆਂ ਪਾਰਟੀਆਂ 'ਚ ਪਲਾਇਨ ਕਰ ਰਹੇ ਨੇ ਆਪਣੇ ਅਸਲ ਮੂਲ ਨੂੰ ਛੱਡ ਕੇ।
ਜੀ। ਹੂੰ। ਹਾਂ ਹਾਂ।
ਉਹਨਾਂ ਲੋਕਾਂ ਦਾ ਪਲਾਨ ਇਹੀ ਹੈ ਵੀ ਆਪਣੇ ਆਕਾ ਨੂੰ ਖੁਸ਼ ਕਰਕੇ ਕੁਛ ਨਾ ਕੁਛ ਰਾਜਨੀਤਿਕ ਉੱਥੇ ਸ਼ਕਤੀ ਪ੍ਰਾਪਤ ਕਰੀਏ।
ਜੀ ਜੀ।
ਇਹ ਤੋਂ ਵੱਧ ਕੁਛ ਨਹੀਂ ਹੈ ਲਾਲਪੁਰਾ ਸਾਹਿਬ ਦਾ, ਮੈਂ ਤੁਹਾਨੂੰ ਦੱਸਾਂ ਜੀ। ਜੇ ਉਹ ਕਹਿੰਦੇ ਨੇ ਅਵਤਾਰ ਨੇ ਇਹ, ਤਾਂ ਅਸੀਂ ਕਹਿੰਦੇ ਤੁਸੀਂ ਕਹੋ ਜੇ ਕਹਿਣਾ, ਪਰ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਹਿਸਟਰੀ ਪੜ੍ਹੋ ਨਾ, ਜਿੱਥੇ ਕ੍ਰਾਂਤੀਕਾਰੀ ਉਹਨਾਂ ਨੇ ਮੋੜਾ ਦਿੱਤਾ ਹੈ ਸਮਾਜ ਦੇ ਮਾਨਵਤਾ ਨੂੰ, ਮਾਨਵਤਾ ਦੀ ਜਾ ਸਭੇ ਏਕੇ ਪਹਿਚਾਨ ਬੋ, ਨਾ ਕੋਈ ਹਿੰਦੂ ਨਾ ਮੁਸਲਮਾਨ, ਉਹਨਾਂ ਮਾਨਵਤਾ ਦੀ ਗੱਲ ਕਰੀਏ।
ਇਹ ਖੁਦ ਜੀ ਜੀ। ਜੀ।
ਇੱਥੇ ਤਾਂ ਇਹ ਗੱਲ ਨਹੀਂ ਕਰਦੇ ਵਿਸ਼ਨੂੰ ਜੀ ਮਾਨਵਤਾ ਦੀ ਆਪਾਂ ਗੱਲ ਕਰੀਏ।
ਠੀਕ ਹੈ।
ਜੇ ਪੜ੍ਹਦੇ ਨੇ, ਜਿਹਨਾਂ ਲਿਖਿਆ, ਕਿਤਾਬਾਂ ਲਿਖੀਆਂ, ਤਾਂ ਇਹਨਾਂ ਨੂੰ ਸੋਚਣਾ ਚਾਹੀਦਾ ਇਸ ਬਾਰੇ।
ਜੀ।
ਇਹ ਇਸ ਟਾਈਮ ਜਿਹੜੀ ਪੰਜਾਬ 'ਚ ਸਿਆਸਤ ਚੱਲ ਰਹੀ ਹੈ, ਜਿਹੜੀ ਦਿੱਲੀ 'ਚ ਸਿਆਸਤ ਚੱਲ ਰਹੀ ਹੈ, ਜੋ ਸਿੱਖ ਧਰਮ ਬਾਰੇ ਸੋਚਿਆ ਜਾ ਰਿਹਾ, ਸਿੱਖ ਧਰਮ ਬਹੁਤ ਬੜੀਆਂ ਚੁਣੌਤੀਆਂ ਨੇ।
ਹੂੰ ਹੂੰ।
ਸ਼੍ਰੋਮਣੀ ਕਮੇਟੀ ਸੰਗਿਆਨ ਤਾਂ ਲੈਂਦੀ ਹੈ ਪਰ ਉਹ ਖੜ ਜਾਂਦੀ ਹੈ। ਸਾਡੇ ਧਰਮ ਦੀ ਇਹੀ ਸਾਡੀ ਉਹ ਹੈ ਵੀ ਇਹਨਾਂ ਲੋਕਾਂ ਨੂੰ ਇਹ ਸਮਝਾ ਨਹੀਂ ਸਕੀ, ਇਹਨਾਂ ਲੋਕਾਂ ਨੂੰ ਆਪਣੇ ਲਵੇ ਨਹੀਂ ਲਾ ਸਕੀ, ਤੇ ਸਾਡੇ 'ਚ ਤਦੇ ਇਹੀਆਂ ਜਿਹੀਆਂ ਗੱਲਾਂ ਉੱਭਰ ਕੇ ਸਾਹਮਣੇ ਆ ਰਹੀਆਂ ਦਰਸ਼ਕ ਜੀ।
ਜੀ ਜੀ। ਜੀ ਜੀ। ਤੇ ਇਹ ਮਤਲਬ ਆਪਾਂ ਇਹ ਕਹਿ ਸਕਦੇ ਹਾਂ ਕਿ ਇੱਕ ਮਤਲਬ ਜਿਸ ਤਰੀਕੇ ਦੇ ਨਾਲ ਆਪਾਂ ਪਿਛਲੇ ਦਿਨੀ ਘਟਨਾਵਾਂ ਦੇਖੀਆਂ ਨੇ, ਅਹ ਜਿਸ ਹਜ਼ੂਰ ਸਾਹਿਬ ਵਿਖੇ ਉਹਨਾਂ ਲੋਕਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ ਜਿਹੜੇ ਪਤਿਤ ਨੇ, ਤੇ ਭਾਰਤੀ ਜਨਤਾ ਪਾਰਟੀ ਵੱਲੋਂ ਉਹਨਾਂ ਨੂੰ ਹੱਲਾਸ਼ੇਰੀ ਦਿੱਤੀ ਜਾ ਰਹੀ ਹੈ। ਤੇ ਇਸ ਤੋਂ ਇਲਾਵਾ ਹੁਣ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਖੇ ਵੀ ਹੁਣ ਚੋਣਾਂ ਹੋਣ ਵਾਲੀਆਂ ਨੇ, ਤੇ ਇਸ ਤੋਂ ਪਹਿਲਾਂ ਲਗਭਗ ਅਸਿੱਧੇ ਰੂਪ ਦੇ ਵਿੱਚ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਭਾਜਪਾ ਦਾ ਕਬਜ਼ਾ ਹੋ ਚੁੱਕਾ ਹੈ, ਹਰਿਆਣੇ 'ਤੇ ਹੋ ਚੁੱਕਾ ਹੈ, ਤੇ ਇਸ ਤੋਂ ਇਲਾਵਾ ਹਜ਼ੂਰ ਸਾਹਿਬ ਦੇ ਵਿੱਚ ਹੋ ਰਿਹਾ। ਤੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਨੂੰ ਲੈ ਕੇ ਤਾਂ ਨਹੀਂ ਕੁਛ ਇਸ ਤਰ੍ਹਾਂ ਹੋ ਰਿਹਾ ਹੈ?
ਦਰਸ਼ਕ ਜੀ, ਸਿੱਖਾਂ ਨੂੰ ਸਮਝਣ ਦੀ ਘਾਟ ਹੈ।
ਜੀ।
ਉਹ ਸਿੱਖ ਇਸ ਟਾਈਮ ਵੰਡੀਆਂ ਪਈਆਂ ਹੋਈਆਂ ਨੇ।
ਜੀ।
ਦੇਖੋ, ਅਕਾਲ ਤਖਤ ਨੇ ਅਕਾਲੀਆਂ ਨੂੰ ਘੇਰ ਰੱਖਿਆ, ਇੱਕ ਲਾ ਕੇ ਚੱਲੀਏ, ਉਧਰ ਦੋਨੇ ਧੜੇ ਘਿਰ ਗਏ ਨੇ ਜਿਨ੍ਹਾਂ ਕੋਲ ਵਰਕਰ ਹੈ।
ਹਾਂ ਹਾਂ। ਜੀ। ਹੂੰ।
ਕੀ ਗੱਲ ਹੈ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਆਪਣੀ ਅੱਡ ਸੋਚ ਹੈ, ਉਹਦੀ ਹੋਇਆ ਵੀ ਇਸ ਟਾਈਮ ਜਿਹੜੀ ਬੀਜੇਪੀ ਹੈ, ਜਿਹੜਾ ਆਰ ਐਸ ਐਸ ਦਾ ਕੇਡਰ ਹੈ, ਜਿਹੜਾ ਇਹਨਾਂ ਦਾ ਥਿੰਕ ਟੈਂਕ ਹੈ, ਉਹ ਸਾਡੇ ਤੇ ਲੱਗਿਆ ਹੋਇਆ।
ਹੂੰ।
ਸਿੱਖਾਂ ਨੂੰ ਸਮਝ ਚਾਹੀਦੀ ਹੈ ਇਸ ਗੱਲ ਦੀ ਵੀ ਇਹਨਾਂ ਨੂੰ ਕਿਸ ਤਰ੍ਹਾਂ ਪਾੜਿਆ ਜਾ ਸਕਦਾ, ਇਹਨਾਂ ਨੂੰ ਕਿੱਦਾਂ ਕਮਜ਼ੋਰ ਕੀਤਾ ਜਾ ਸਕਦਾ।
ਜੀ।
ਸ਼੍ਰੋਮਣੀ ਕਮੇਟੀ ਕੋਈ ਵਧੀਆ ਰੋਲ ਅਦਾ ਨਹੀਂ ਕਰ ਰਹੀ। ਸ਼੍ਰੋਮਣੀ ਕਮੇਟੀ ਇੱਕ ਪਾਵਰ ਹੈ ਸਿੱਖਾਂ ਕੋਲ, ਬਹੁਤ ਬੜੀ ਪਾਵਰ ਹੈ, ਤੇ ਇਹਦੇ ਜਿਹੜੇ ਪ੍ਰਧਾਨ ਨੇ ਉਹ ਆਪਣੀ ਪਾਵਰ ਨੂੰ ਸਮਝਦੇ ਨਹੀਂ ਹੈ।
ਜੀ।
ਚਿੱਠੀਆਂ ਲਿਖਣ ਤੱਕ ਗੱਲ ਨਹੀਂ ਬਣਦੀ ਹੁੰਦੀ। ਜਥੇਦਾਰ ਗੁਰਚਰਨ ਸਿੰਘ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਨੇ, ਉਹਨਾਂ ਤੋਂ ਸੈਂਟਰ ਕੰਬਦਾ ਸੀ, ਜੇ ਕੋਈ ਬਿਆਨ ਦਿੰਦੇ ਸੀ।
ਜੀ। ਜੀ।
ਅੱਜ ਤਾਂ ਇਹਨੂੰ ਡੀਸੀ ਨਹੀਂ ਮਿਲਦਾ ਇਹ ਪ੍ਰਧਾਨ ਨੂੰ ਜੀ, ਕਹਿੰਦਾ ਆਪਾਂ ਲੱਗ ਚੱਲੀਏ। ਤੇ ਉੱਥੇ ਆ ਕੇ ਜਿਹੜਾ ਸਾਡਾ ਬਖਰੇਮ ਹੈ, ਜਿਹੜਾ ਸਾਡੇ ਸਿੱਖਾਂ ਦੀ ਫੁੱਟ ਹੈ, ਉਹਦਾ ਫਾਇਦਾ ਸਾਡੀਆਂ ਜਿਹੜੇ ਦੁਸ਼ਮਣ ਜਮਾਤਾਂ, ਜਿਹੜੇ ਸਾਡੇ ਵਿਰੋਧੀ ਨੇ, ਜਿਹੜੇ ਸਾਡੇ ਮਤਲਬ ਕੌਮ ਦੇ ਦੁਸ਼ਮਣ ਨੇ, ਉਹ ਉਠਾ ਰਹੇ ਨੇ। ਇਹ ਕੋਈ ਦੋ ਰਾਵਾਂ ਨਹੀਂ ਜੀ।
ਠੀਕ ਹੈ। ਜਸਵੰਤ ਜੀ, ਆਪਾਂ ਇੱਕ ਕਹਿ ਸਕਦੇ ਹਾਂ ਕਿ ਇੱਕ ਤਾਂ ਸਾਡੀਆਂ ਆਪਣੀਆਂ ਕਮਜ਼ੋਰੀਆਂ ਨੇ, ਤੇ ਜਿਵੇਂ ਅਕਾਲੀ ਦਲ ਕਮਜ਼ੋਰ ਹੋ ਚੁੱਕਿਆ ਹੈ, ਸ਼੍ਰੋਮਣੀ ਕਮੇਟੀ ਕਮਜ਼ੋਰ ਹੋ ਚੁੱਕੀ ਹੈ, ਤੇ ਦੂਜੇ ਪਾਸੇ ਸਾਡੇ ਹੀ ਲੋਕ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ ਤੇ ਉਹ ਆਪਣੇ ਆਕਾਵਾਂ ਨੂੰ ਖੁਸ਼ ਕਰਨ ਵਾਸਤੇ, ਆਪਣੇ ਵੱਡੇ ਲੀਡਰਾਂ ਨੂੰ ਖੁਸ਼ ਕਰਨ ਵਾਸਤੇ, ਆਰ ਐਸ ਐਸ ਨੂੰ ਖੁਸ਼ ਕਰਨ ਵਾਸਤੇ, ਭਾਰਤੀ ਜਨਤਾ ਪਾਰਟੀ ਨੂੰ ਖੁਸ਼ ਕਰਨ ਵਾਸਤੇ ਉਹਨਾਂ ਵੱਲੋਂ ਪੁੱਠੇ ਸਿੱਧੇ ਬਿਆਨ ਦਿੱਤੇ ਜਾ ਰਹੇ ਨੇ, ਜਿਸ ਕਾਰਨ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚ ਰਹੀ ਹੈ।
ਹੂੰ। ਹੂੰ।
ਇਹ ਇੱਕ ਵੱਡੀ ਸਾਜ਼ਿਸ਼ ਹੈ ਤੇ ਇਸ ਤੋਂ ਬਚਣ ਦੀ ਬਹੁਤ ਲੋੜ ਲੋੜ ਹੈ ਤੇ ਸਿੱਖਾਂ ਨੂੰ ਵੀ ਬੜੇ ਲਾਮਬੰਦ ਹੋਣ ਦੀ ਲੋੜ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਸੋ ਦਰਸ਼ਕੋ, ਤੁਸੀਂ ਇਹ ਸਾਰੀ ਗੱਲਬਾਤ ਸੁਣੀ ਹੈ ਤੇ ਤੁਹਾਨੂੰ ਇਸ ਗੱਲ ਤੋਂ ਜਾਣਕਾਰੀ ਪ੍ਰਾਪਤ ਹੋ ਗਈ ਹੋਣੀ ਹੈ ਕਿ ਆਖਰਕਾਰ ਸਿੱਖ ਆਪਣੇ ਆਪ ਨੂੰ ਕਿਸੇ ਹੋਰ ਧਰਮ ਦਾ ਹਿੱਸਾ ਨਹੀਂ ਸਮਝਦੇ ਹੈਗੇ, ਤੇ ਉਹ ਇਸ ਗੱਲ ਕਰਕੇ ਜੇਕਰ ਉਹਨਾਂ ਨੂੰ ਜਾਣਬੁੱਝ ਕੇ ਇਹ ਸਨਾਤਨ ਧਰਮ ਦਾ ਹਿੱਸਾ ਬਣਾਇਆ ਜਾਂਦਾ ਹੈ ਤਾਂ ਇਹ ਆਪਣੇ ਆਪ ਦੇ ਵਿੱਚ ਬਹੁਤ ਹੀ ਮੰਦਭਾਗੀ ਗੱਲ ਹੈ। ਤੇ ਅਫਸੋਸ ਦੀ ਗੱਲ ਇਹ ਹੈ ਕਿ ਇਸ ਤਰ੍ਹਾਂ ਦੀ ਬਿਆਨਬਾਜ਼ੀ ਉਹ ਲੋਕ ਕਰ ਰਹੇ ਨੇ ਜਿਹੜੇ ਕਿ ਸਿੱਖ ਧਰਮ ਨਾਲ ਸੰਬੰਧਿਤ ਨੇ ਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਉਹ ਸ਼ਾਮਲ ਹੋ ਚੁੱਕੇ ਨੇ, ਤੇ ਇਸ ਤੋਂ ਅਜਿਹਾ ਲੱਗਦਾ ਕਿ ਉਹ ਆਪਣੇ ਆਕਾਵਾਂ ਨੂੰ ਖੁਸ਼ ਕਰਨ ਵਾਸਤੇ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰ ਰਹੇ ਨੇ। ਸੋ ਇਹ ਸੀ ਅੱਜ ਦੀ ਰਿਪੋਰਟ। ਕੱਲ੍ਹ ਨੂੰ ਕਿਸੇ ਹੋਰ ਨਵੀਂ ਰਿਪੋਰਟ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਉਦੋਂ ਤੱਕ ਮੈਨੂੰ ਦਿਓ ਆਗਿਆ। ਸਤਿ ਸ਼੍ਰੀ ਅਕਾਲ।